Club ਮੁਕੰਦਪੁਰ ਦੀ ਪੂਰੀ ਟੀਮ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਰਟੈਂਡਾ ਵਿਖੇ ਪਹੁੰਚੀ ਹੈ ਤੇ ਅੱਜ ਵਿਸ਼ੇਸ਼ ਤੌਰ ਦੇ ਉੱਤੇ ਵਾਤਾਵਰਨ ਨੂੰ ਸਮਰਪਿਤ ਅਸੀਂ ਪੌਦੇ ਲਾਉਣ ਦਾ ਪ੍ਰੋਜੈਕਟ ਆਰੰਭਿਆ ਹੈ, ਜਿਸ ਵਿੱਚ ਸਾਡੇ ਬਹੁਤ ਹੀ ਸਤਿਕਾਰਤ ਲਾਇਨ ਜਸਵੀਰ ਸਿੰਘ ਰਹੀਲਾ, ਕਮਲਜੀਤ ਮਹਿਮੀ, ਬਲਜਿੰਦਰ ਸਿੰਘ ਬਿੱਲਾ ਅਤੇ ਕੁਲਦੀਪ ਮਜਾਰੀ ਹਾਜ਼ਰ ਹਨ। ਤੇ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਬਈ ਅਸੀਂ ਵਾਤਾਵਰਨ ਦੇ ਨਾਲ ਜੁੜੇ ਹੋਏ ਹਾਂ ਔਰ ਅਸੀਂ ਇਹ ਆਸ ਕਰਦੇ ਹਾਂ ਬੱਚਿਆਂ ਦੇ ਪ੍ਰਤੀ ਵੀ, ਵੀ ਬੱਚੇ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈਣ, ਉਹਨਾਂ ਦੇ ਪੇਰੈਂਟਸ ਇਹਦੇ ਵਿੱਚ ਹਿੱਸਾ ਲੈਣ, ਤਾਂ ਕਿ ਆਪਾਂ ਵਾਤਾਵਰਨ ਨੂੰ ਬਚਾ ਸਕੀਏ ਅਤੇ ਆਉਣ ਵਾਲੇ ਸਮੇਂ ਵਿੱਚ ਜੋ ਮੁਸ਼ਕਲਾਂ ਆਉਣ ਵਾਲੀਆਂ ਹਨ, ਆਪਾਂ ਵਾਤਾਵਰਨ ਨੂੰ ਸਾਂਭ ਸਕੀਏ। ਔਰ ਇਹਦੇ ਵਿੱਚ ਇਕੱਲੇ ਇੱਕ ਦਾ ਨਹੀਂ ਸਹਿਯੋਗ, ਇਹਦੇ ਵਿੱਚ ਸਾਨੂੰ ਪੂਰੀ ਮਨੁੱਖਤਾ ਨੂੰ ਸਹਿਯੋਗ ਦੇਣ ਦੀ ਲੋੜ ਹੈ। ਔਰ ਅਸੀਂ ਬਹੁਤ ਹੀ ਖੁਸ਼ਕਿਸਮਤ ਹਾਂ ਕਿ ਅਸੀਂ ਇੱਕ ਬਹੁਤ ਹੀ ਖੁਸ਼ਹਾਲ ਪੰਜਾਬ ਵਰਗੇ ਵਿਰਸੇ ਨਾਲ ਰਿਲੇਟਡ ਪੰਜਾਬ ਦੇ ਵਿੱਚ ਪੈਦਾ ਹੋਏ ਹਾਂ ਤੇ ਸਾਡੇ ਲਈ ਇਹ ਬੜੀ ਮਾਣ ਵਾਲੀ ਗੱਲ ਹੈ। ਅਤੇ ਸਾਨੂੰ ਆਪਣੇ ਪੰਜਾਬ ਨੂੰ ਹੋਰ ਪ੍ਰਫੁੱਲਤ ਕਰਨ ਲਈ ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ ਹੋਕਾ ਦੇਣਾ ਚਾਹੀਦਾ ਹੈ, ਜਿਸ ਵਿੱਚ ਵਿਸ਼ੇਸ਼ ਤੌਰ ਤੇ Lions club ਮੁਕੰਦਪੁਰ 321 ਬੀ ਦਾ ਸਹਿਯੋਗ ਹੈ। ਔਰ ਅਸੀਂ ਆਸ ਕਰਦੇ ਹਾਂ ਵੀ ਅੱਗੇ ਇੱਦਾਂ ਦੇ ਪ੍ਰੋਜੈਕਟ ਹੋਰ ਵੀ ਉਲੀਕੇ ਜਾਣ ਅਤੇ ਵਾਤਾਵਰਨ ਨੂੰ ਬਚਾਇਆ ਜਾ ਸਕੇ। ਹਾਂ, ਇਸ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਰਟੈਂਡਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਵਿਸ਼ੇਸ਼ ਉਪਰਾਲਾ ਸਾਡੇ ਤੋਂ ਕਰਵਾ ਕੇ ਅੱਗੇ ਵਾਤਾਵਰਨ ਪ੍ਰਤੀ ਬਹੁਤ ਗੂੜ੍ਹਾ ਯੋਗਦਾਨ ਪਾਇਆ। ਧੰਨਵਾਦ।